ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ।
BJP ਲੀਡਰ BonyAjnala ਦਾ ਆਇਆ ਸਿੱਖ ਧਰਮ ਤੇ ਵੱਡਾ ਵਿਵਾਦਿਤ ਬਿਆਨ। ਸਿੱਖ ਧਰਮ ਨੂੰ ਦੱਸਿਆ ਛੋਟਾ ਤੇ ਪ੍ਰਭੂ ਯੀਸ਼ੂ ਮਸੀਹ ਨੂੰ ਦੱਸਿਆ ਵੱਡਾ ਭਰਾ। ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਪਾਸਟਰ ਬਲਜਿੰਦਰ ਸਿੰਘ ਦੇ ਵੱਲੋਂ ਇੱਕ ਵੱਡਾ ਕਰੂਸਡ ਕਰਵਾਇਆ ਗਿਆ ਸੀ, ਜਿਸ ਦੇ ਵਿੱਚ BJP ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਵੀ ਪਹੁੰਚੇ ਹੋਏ ਸੀ ਤੇ ਉਹਨਾਂ ਦੇ ਨਾਲ BonyAjnala ਵੀ ਪਹੁੰਚੇ ਹੋਏ ਸੀ, ਜੋ ਕਿ BJP ਦੇ ਵੱਡੇ ਆਗੂ ਵੀ ਨੇ। ਤੇ ਜਦੋਂ ਉਹ ਸਪੀਚ ਕਰਨ ਲੱਗੇ ਤਾਂ ਉਹਨਾਂ ਨੇ ਇੱਕ ਵੱਡਾ ਵਿਵਾਦਿਤ ਬਿਆਨ ਸਿੱਖ ਧਰਮ ਦੇ ਦੇ ਦਿੱਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਮਸੀਹ ਧਰਮ ਹੈ ਉਹ 2000 ਸਾਲ ਪੁਰਾਣਾ ਧਰਮ ਹੈ ਤੇ ਵੱਡਾ ਭਰਾ ਹੈ ਸਿੱਖ ਧਰਮ ਦਾ, ਕਿਉਂਕਿ ਸਿੱਖ ਧਰਮ ਛੋਟਾ ਬੱਚਾ ਹੈ, ਕਿਉਂਕਿ ਉਸ ਨੂੰ ਅਜੇ 550 ਸਾਲ ਹੀ ਹੋਏ ਨੇ। ਤੇ ਇਸ ਵਿਵਾਦਿਤ ਬਿਆਨ ਤੋਂ ਬਾਅਦ ਸਿੱਖ ਧਰਮ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਤੇ ਜਦੋਂ ਉਹਨਾਂ ਦੀ ਇਹ ਵੀਡੀਓ ਵਾਇਰਲ ਹੋਈ ਤਾਂ ਅੱਜ BonyAjnala ਦੇ ਵੱਲੋਂ ਵੀਡੀਓ ਪਾ ਕੇ ਸਿੱਖ ਧਰਮ ਦੇ ਲੋਕਾਂ ਦੇ ਕੋਲੋਂ ਮਾਫੀ ਵੀ ਮੰਗੀ ਗਈ ਹੈ।
ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ। ਕਿਹੜੀ ਭਾਈਚਾਰਕ ਏਕਤਾ ਆ ਜੋ ਤੁਸੀਂ ਇਸ ਇਨਸਾਨ ਦੀ ਸੇਵਾ ਕਰਦੇ ਜੇ। ਪ੍ਰਮਾਤਮਾ ਸਾਨੂੰ ਵੀ ਸਮੱਤ ਬਖਸ਼ੇ, ਬਲ ਬਖਸ਼ੇ। ਮੈਂ ਸਰਦਾਰ ਤਰਨਜੀਤ ਸੰਧੂ ਸਾਹਿਬ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਥੇ ਆਣ ਕੇ ਤੁਹਾਡਾ ਆਸ਼ੀਰਵਾਦ ਵੀ ਲਿਆ, ਤੁਹਾਡੇ ਦਰਸ਼ਨ ਮੇਲੇ ਵੀ ਕੀਤੇ। ਮੈਂ ਬੇਨਤੀ ਕਰਾਂਗਾ ਕਿ ਹਰ ਇੱਕ ਨੇ ਵੋਟ ਮੰਗਣ ਆਉਣੀ ਹੈ, ਹਰ ਪਾਰਟੀ ਨੇ ਆਉਣਾ ਆ, ਪਰ ਤੁਹਾਡਾ ਆਸ਼ੀਰਵਾਦ ਜਿਹਨੂੰ ਮਿਲਦਾ ਆ ਉਹਦੀ ਜੈ ਜੈਕਾਰ ਹੋਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਰਾਤ ਇੱਕ ਸਮਾਗਮ ਵਿੱਚ ਸ਼ਿਰਕਤ ਕਰਦੇ ਹੋਏ ਮੇਰੇ ਦੁਆਰਾ ਦਿੱਤੇ ਗਏ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਐਸੀ ਕੋਈ ਵੀ ਗਲਤ ਭਾਵਨਾ ਨਹੀਂ ਸੀ। ਮੇਰੇ ਬਿਆਨ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਿਸ ਨੇ ਕੀਤੀ ਹੈ ਇਹ ਵੀ ਮੈਨੂੰ ਪਤਾ ਹੈ। ਜਿਸ ਧਰਮ ਵਿੱਚ ਮੇਰਾ ਜਨਮ ਹੋਇਆ ਹੈ ਉਹ ਸਰਬ ਸਾਂਝੀਵਾਲਤਾ ਦੀ ਪ੍ਰੇਰਨਾ ਕਰਦਾ ਹੈ। ਮੈਂ ਹਰ ਇੱਕ ਧਰਮ ਤੇ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦਾ ਸੀਗਾ, ਹੈਗਾ ਤੇ ਰਹਾਂਗਾ, ਕਰਦਾ ਰਹਾਂਗਾ। ਜਿਸ ਕਿਸੇ ਨੂੰ ਮੇਰੇ ਇਸ ਬਿਆਨ ਨਾਲ ਮਾਸਾ ਵੀ ਠੇਸ ਪਹੁੰਚੀ ਹੈ, ਮੈਂ ਉਸ ਤੋਂ ਮਾਫੀ ਮੰਗਦਾ ਹਾਂ। ਸਾਧ ਸੰਗਤ ਜੀਓ, ਮੈਨੂੰ ਭਰੋਸਾ ਹੈ ਕਿ ਤੁਸੀਂ ਬਖਸ਼ਣਹਾਰ ਹੋ ਤੇ ਗੁਰੂ ਸਾਹਿਬ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।